ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਿੰਡ ਪੰਜਗਰਾਈ ਕਲਾਂ ਦੇ ਦਸ਼ਮੇਸ਼ ਨਗਰ ਜਿਹੜੀ ਪੰਚਾਇਤ ਆ, ਉਸ ਰਕਬੇ ਦੇ ਅਧੀਨ ਪੈਂਦੇ ਬਾਬਾ ਖੇਤਰਪਾਲ ਜੀ ਦੀ ਜਗ੍ਹਾ ਜਿਹੜੀ ਅ, ਬਾਬਾ ਬਾਲਾ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ ਔਰ ਪਿੱਛੇ ਸ਼ਮਸ਼ਾਨ ਘਾਟ ਆ। ਅਸੀਂ ਇੱਥੇ ਖੜ੍ਹੇ ਆ। ਇਹ ਬਹੁਤ ਪੁਰਾਣੀ ਜਗ੍ਹਾ ਤੇ ਸਾਂਝੀ ਜਗ੍ਹਾ ਪਿੰਡ ਦੀ। ਇੱਥੇ ਹਰੇਕ ਦੀ ਆਸਥਾ ਔਰ ਸੇਵਾ ਸੰਗਤ ਕਰਦੀ ਆ। ਕਾਫੀ ਲੰਮੇ ਸਮੇਂ ਤੋਂ ਜਿਹੜੀ ਸੰਗਤ ਦੀ ਇਹ ਮੰਗ ਸੀਗੀ ਵੀ ਜਿਹੜੀ ਇਹ ਜਗ੍ਹਾ ਇਹਨੂੰ ਇੱਦੋਂ ਇਹ ਡਿਵੈਲਪਮੈਂਟ ਕੀਤੀ ਜਾਵੇ, ਕਹਿਣ ਦਾ ਮਤਲਬ ਇਹਦਾ ਇਹਨੂੰ ਚੰਗੀ ਤਰੀਕੇ ਨਾਲ ਬਣਾਇਆ ਜਾਵੇ, ਇੱਥੋਂ ਦਾ ਮੈਨੇਜਮੈਂਟ ਕੀਤੀ ਜਾਵੇ, ਕਿਉਂਕਿ ਇੱਥੇ ਬਹੁਤ ਸਾਰੇ ਸ਼ਰਾਰਤੀ ਅਨਸਰ ਆ ਜਿਹੜੇ ਉਹ ਕੋਈ ਨਸ਼ੇ ਵਾਲੇ ਆ, ਕੋਈ ਚੋਰ ਆ ਜਾਂ ਕੋਈ ਹੋਰ ਆ, ਇੱਥੇ ਸਮਾਨ ਵਗੈਰਾ ਜਿਹੜਾ ਚੱਕ ਕੇ ਲੈ ਜਾਂਦੇ ਆ, ਜਾਂ ਇੱਥੇ ਕੋਈ ਚੜ੍ਹਾਵਾ ਚੜ੍ਹਦਾ ਉਹ ਲੈ ਜਾਂਦੇ ਆ, ਜਾਂ ਇੱਥੇ ਕੋਈ ਆਂਦੇ ਵੱਡੇ ਟੱਲ ਲੱਗੇ ਸੀਗੇ ਉਹ ਵੀ ਕੋਈ ਲਾਹ ਕੇ ਲੈ ਗਿਆ, ਹੋਰ ਸਮਾਨ ਵੀ ਪੱਖੇ ਪੁੱਖੇ ਹੋਰ ਕਾਫੀ ਕੁਛ ਦੇ ਇੱਥੋਂ ਲਾਹ ਕੇ ਗਏ ਆ। ਉਹ ਚੀਜ਼ ਨੂੰ ਧਿਆਨ 'ਚ ਰੱਖਦੇ ਆ ਪੰਚਾਇਤ ਕੋਲੇ, ਦਸ਼ਮੇਸ਼ ਨਗਰ ਦੀ ਪੰਚਾਇਤ ਦੇ ਕੋਲੇ ਜਿਹੜਾ ਇਹ ਮਸਲਾ ਆਇਆ ਸੀਗਾ। ਅੱਜ ਅਸੀਂ ਇੱਥੇ ਆਏ ਹੋਏ ਆ। ਸੰਗਤ ਸਾਰੀ ਇੱਕ ਵਾਰੀ ਸਾਰਿਆਂ ਨੂੰ ਕੈਮਰਾ ਮਾਰ ਦਿਓ। ਸਾਰੀ ਸੰਗਤ ਜਿਹੜੀ ਇੱਥੇ ਅੱਜ ਜੁੜੀ ਆ, ਅਸੀਂ ਉਹਨਾਂ ਨਾਲ ਸਲਾਹ ਮਸ਼ਵਰਾ ਕੀਤਾ। ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹਨਾਂ ਦੀ ਇੱਕੋ ਮੰਗ ਆ ਕਿ ਇੱਥੇ ਇਹਨੂੰ ਇਹਦਾ ਪ੍ਰਬੰਧ ਚੰਗਾ ਹੋਣ ਲਿਆਂਦਾ ਜਾਵੇ, ਇਹਦਾ ਪ੍ਰਬੰਧ ਚੰਗਾ ਹੋਵੇ, ਤਾਂ ਜੋ ਇਹਦੇ ਵਿੱਚ ਜਿਹੜਾ ਵੀ ਅ, ਕੋਈ ਇੱਥੇ ਲੈਂਟਰ ਪੈਣ ਵਾਲਾ, ਕੋਈ ਹੋਰ ਕੰਮਕਾਰ, ਕੋਈ ਫਰਸ਼ਾਂ ਦਾ ਕੰਮ ਆ ਜਾਂ ਹੋਰ ਵੀ ਸਾਰਾ ਕੁਝ ਹੋ ਸਕੇ, ਕਿਉਂਕਿ ਇਹ ਪੂਜਨਿਕ ਸਥਾਨ ਆ ਤੇ ਹਰੇਕ ਜਿਹੜਾ ਵਿਅਕਤੀ ਉਹ ਚਾਹੁੰਦਾ ਵੀ ਜਿਹੜਾ ਧਰਮ ਸਥਾਨ ਹੁੰਦਾ ਉਹ ਵਧੀਆ ਸਾਫ਼ ਸੁਥਰਾ ਤੇ ਵਧੀਆ ਤਰੀਕੇ ਨਾਲ ਬਣਿਆ ਹੋਵੇ। ਸੋ ਅਸੀਂ ਸਾਰਿਆਂ ਦੀ ਮੰਗ ਦੇ ਉੱਤੇ ਅਸੀਂ ਪੰਚਾਇਤ ਦੇ ਨਾਲ ਵੀ ਸਲਾਹ ਕਰਾਂਗੇ ਔਰ ਪਿੰਡ ਦਾ ਸਹਿਯੋਗ ਵੀ ਲਵਾਂਗੇ। ਸਾਡੇ ਐਨ ਆਰ ਆਈ ਭਰਾ ਜਿਹੜੇ ਕਿਸੇ ਵੀ ਮੁਲਕ ਦੇ ਵਿੱਚ ਬੈਠੇ ਆ ਜੀ, ਉਹਨਾਂ ਦਾ ਸਹਿਯੋਗ ਵੀ ਲਵਾਂਗੇ ਔਰ ਇਸ ਜਗ੍ਹਾ ਨੂੰ ਅਸੀਂ ਚੰਗੇ ਤਰੀਕੇ ਨਾਲ ਬਣਾਵਾਂਗੇ। ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਅਸੀਂ ਅ, ਸ਼ੁਰੂਆਤ ਕਰਾਂਗੇ, ਆਵਾਜ਼ ਦਵਾਵਾਂਗੇ ਪਿੰਡ ਦੇ ਵਿੱਚ। ਆਵਾਜ਼ ਦਵਾ ਕੇ ਜਿਹੜਾ ਤੇ ਇੱਥੇ ਇਕੱਠ ਰੱਖਿਆ ਜਾਊਗਾ। ਇਕੱਠ ਦੇ ਮੁਤਾਬਕ ਹੀ ਜਿਹੜਾ ਕਿ ਅੱਗੇ ਜਿਹੜੀ ਕਮੇਟੀ ਕੋਈ ਆਪਾਂ ਇਹਦੀ ਬਣਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਚਲਾਵਾਂਗੇ। ਕਮੇਟੀ ਦਾ ਮਤਲਬ ਇਹ ਨਹੀਂ ਵੀ ਇੱਥੇ ਕੋਈ ਕਿਸੇ ਨੇ ਕੋਈ ਕਬਜ਼ਾ ਕਰਨਾ, ਕਿਉਂਕਿ ਇੱਕ ਬੰਦੇ ਦਾ, ਦੋ ਬੰਦਿਆਂ ਦਾ ਤਾਂ ਕਬਜ਼ਾ ਹੋ ਸਕਦਾ ਜਿੱਥੇ ਕੋਈ ਆ ਕੇ ਕੋਈ ਕਬਜ਼ਾ ਕਰੇ, ਪਰ ਇਹ ਜਗ੍ਹਾ ਸਾਂਝੀ ਹੈ ਔਰ ਬਾਬਾ ਵੀ ਸਭ ਦਾ ਸਾਂਝਾ ਹੈ। ਇਸ ਕਰਕੇ ਇੱਥੇ ਸਾਂਝੀ ਕਮੇਟੀ ਬਣਾਈ ਜਾਊਗੀ ਸਾਰਿਆਂ ਦੀ ਸਹਿਮਤੀ ਦੇ ਨਾਲ, ਔਰ ਉਹ ਕਮੇਟੀ ਹੈ ਜਿਹੜੀ ਉਹ ਇਸ ਦਾ ਪ੍ਰਬੰਧ ਪੂਰਾ ਕਰਿਆ ਕਰੂਗੀ। ਜੋ ਵੀ ਇੱਥੇ ਅ, ਕੰਮਕਾਰ ਕਰਾਉਣਾ ਹੈ ਜਾਂ ਕੋਈ ਨਵੀਂ ਚੀਜ਼ ਬਣਾਉਣੀ ਹੈ, ਉਹ ਸਾਰੀ ਕਮੇਟੀ ਦੇ ਅਧੀਨ ਹੋਊਗਾ। ਜੋ ਵੀ ਇੱਥੇ ਪ੍ਰੋਗਰਾਮ ਕਰਾਉਣਾ ਉਹ ਵੀ ਕਮੇਟੀ ਦੇ ਅਧੀਨ ਹੋਊਗਾ, ਕਿਉਂਕਿ ਬਾਬੇ ਦੇ ਨਾਂ ਦੇ ਉੱਤੇ ਕਾਫੀ ਲੋਕ ਆ ਜਿਹੜੇ ਕੋਈ ਅਲੱਗ-ਅਲੱਗ ਤ- ਤਰੀਕਿਆਂ ਦੇ ਨਾਲ ਆਪਣਾ ਧੰਦਾ ਚਲਾਈ ਬੈਠੇ ਆ। ਕੋਈ ਇੱਥੋਂ ਹੀ ਨਹੀਂ ਛੱਡਦਾ, ਇੱਥੋਂ ਹੀ ਹਨੇਰੇ ਸਵੇਰੇ ਜੋ ਚੜ੍ਹਾਵਾ ਚੜ੍ਹਦਾ ਉਹ ਆਪਦਾ ਰਫੂ ਚੱਕਰ ਹੋ ਜਾਂਦਾ ਲੈ ਕੇ, ਕੋਈ ਇਹਨਾਂ ਦੇ ਨਾਂ ਦੇ ਉੱਤੇ ਕੋਈ ਪ੍ਰੋਗਰਾਮ ਦੇ ਹਿਸਾਬ ਨਾਲ ਖਾਈ ਪੀ ਜਾਂਦਾ। ਸੋ ਅਸੀਂ ਇਹ ਸਾਰੀ ਚੀਜ਼ ਨੂੰ ਬੰਦ ਕਰਨ ਜਾ ਰਹੇ ਹਾਂ ਔਰ ਪਿੰਡ ਦੀ ਕਮੇਟੀ ਬਣਾਉਣ ਜਾ ਰਹੇ ਹਾਂ। ਕਮੇਟੀ ਹੀ ਇਹ ਜਗ੍ਹਾ ਨੂੰ ਜਿਹੜੀ ਅੱਗੇ ਅ, ਚਲਾਊਗੀ ਔਰ ਹਿੱਸੇਦਾਰੀ ਇਹਦੇ ਵਿੱਚ ਜਿਹੜੀ ਆ ਅ, ਪਿੰਡ ਦੀ ਸਹਿਯੋਗ ਔਰ ਐਨ ਆਰ ਆਈਆਂ ਦਾ ਸਹਿਯੋਗ ਔਰ ਚੰਗੇ ਜਿਹੜੇ ਸੇਵਾਦਾਰ ਆ ਉਹਨਾਂ ਦਾ ਸਹਿਯੋਗ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ, ਬਾਬੇ ਦੀ ਕਿਰਪਾ ਦੇ ਨਾਲ ਇੱਥੇ ਲੈ- ਲੈਂਟਰ ਦਾ ਪ੍ਰਬੰਧ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।
ਜੈਕਾਰਾ ਬੋਲਦੇ ਬਾਬੇ ਦਾ ਨਾਮ।